ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। Master cadre S S T ਅਗਲਾ ਟੌਪਿਕ ਹੈ ਜੀ ਭਾਰਤ ਅਤੇ ਭੂਗੋਲਿਕ ਸਿਖਰਾਂ, ਨਾਮ, ਜਗ੍ਹਾ ਅਤੇ ਖੇਤਰਫਲ। ਇਹਦੇ ਨਾਲ ਸੰਬੰਧਿਤ ਤੁਹਾਡੇ ਨਾਲ ਅਸੀਂ ਜਾਣਕਾਰੀ ਸ਼ੇਅਰ ਕਰਾਂਗੇ। ਅਕਸਰ ਇਹਨਾਂ ਦੇ ਕੁਐਸਚਨ ਪੁੱਛੇ ਜਾਂਦੇ ਹੈਗੇ ਕਿ ਸਭ ਤੋਂ ਉੱਚੀ ਚੋਟੀ ਕਿਹੜੀ ਹੈ, ਸਭ ਤੋਂ ਲੰਬਾ ਦਰਿਆ ਕਿਹੜਾ ਹੈ, ਜਾਂ ਫਿਰ ਮਾਰੂਥਲ ਤੇ ਆਧਾਰਿਤ ਕੁਐਸਚਨ ਪੁੱਛੇ ਜਾਂਦੇ ਹੈ। ਸੋ ਇਸ ਤੋਂ ਪਹਿਲਾਂ ਵਾਲੇ ਭਾਗ ਤੁਸੀਂ ਸਾਡੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਰੀਡ ਕਰ ਸਕਦੇ ਹੋ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਤੁਹਾਨੂੰ ਇਸੇ ਤਰ੍ਹਾਂ ਅਪਡੇਟ ਇਨਫੋਰਮੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਮਾਸਟਰ ਕੇਡਰ ਦੇ ਜਿਹੜੇ ਨੋਟਸ ਐਡਮਿਟ ਕਾਰਡ ਨੇ ਉਹ ਆ ਚੁੱਕੇ ਨੇ। ਆਪਣਾ ਐਪਲੀਕੇਸ਼ਨ ਨੰਬਰ ਅਤੇ ਡੇਟ ਆਫ ਬਰਥ ਭਰ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ। ਤਾਂ ਸਟਾਰਟ ਕਰਦੇ ਹਾਂ ਜੀ। ਤਾਂ ਪਹਿਲੀ ਦੀ ਗੱਲ ਕਰਦੇ ਹਾਂ ਜੀ, ਸਭ ਤੋਂ ਉੱਚੀ ਚੋਟੀ, ਹਾਈਐਸਟ ਪੁਆਇੰਟ, ਤਾਂ ਉਹ ਹੈ ਜੀ ਕੇ ਟੂ, ਜੰਮੂ ਅਤੇ ਕਸ਼ਮੀਰ, ਇਕਿਆਸੀ ਸੌ ਸੋਲਾਂ ਮੀਟਰ। ਇਹ ਖੇਤਰ ਹੈ ਜਿਹੜਾ ਉਹ ਪਾਕਿਸਤਾਨ ਦੇ ਨਜਾਇਜ਼ ਕਬਜ਼ੇ ਵਿੱਚ ਹੈ। ਕੇ ਟੂ ਦਾ ਦੂਸਰਾ ਨਾਮ ਜਿਹੜਾ ਗੋਡਵਿਨ ਆਸਟਨ ਹੈ। ਇਹਦੀ ਖੋਜ ਸੀ ਜਿਹੜੀ ਉਹ ਗੋਡਵਿਨ ਆਸਟਨ ਨਾਂ ਦੇ ਵਿਅਕਤੀ ਨੇ ਕੀਤੀ ਸੀ, ਇਸ ਕਰਕੇ ਇਹਨੂੰ ਗੋਡਵਿਨ ਆਸਟਨ ਨਾਮ ਦਿੱਤਾ ਗਿਆ ਹੈ। ਕੇ ਟੂ ਵੀ ਕਿਹਾ ਜਾਂਦਾ ਹੈ। ਦੂਜਾ ਪੁਆਇੰਟ ਹੈ ਸਭ ਤੋਂ ਲੰਬਾ ਦਰਿਆ, ਤਾਂ ਉਹ ਹੈ ਜੀ ਗੰਗਾ, ਪੱਚੀ ਸੌ ਦਸ ਕਿਲੋਮੀਟਰ। ਸਭ ਤੋਂ ਵੱਡਾ ਮਾਰੂਥਲ ਥਾਰ ਮਾਰੂਥਲ ਹੈ ਰਾਜਸਥਾਨ ਦੇ ਵਿੱਚ, ਦੋ ਸੌ ਉਣਾਹਠ ਦੋ ਲੱਖ ਉਣਾਹਠ ਹਜ਼ਾਰ ਵਰਗ ਕਿਲੋਮੀਟਰ। ਸਭ ਤੋਂ ਵੱਧ ਗਰਮ ਸਥਾਨ ਇਹ ਬੀਕਾਨੇਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ, ਥਿਰਜਾਵਲੀ, ਰਾਜਸਥਾਨ, ਛਪੰਜਾ ਪੁਆਇੰਟ ਡਿਗਰੀ ਛੇ ਸੈਲਸੀਅਸ ਇਹਦਾ ਜਿਹੜਾ ਤਾਪਮਾਨ ਹੁੰਦਾ ਹੈ। ਸਭ ਤੋਂ ਠੰਡਾ ਸਥਾਨ ਤਾਂ ਉਹ ਹੈ ਜੀ ਡਰਾਸ, ਜੰਮੂ ਅਤੇ ਕਸ਼ਮੀਰ, ਮਾਈਨਸ ਪੰਤਾਲੀ ਡਿਗਰੀ ਸੈਲਸੀਅਸ, ਅਠਾਈ ਦਸੰਬਰ ਉੱਨੀ ਸੌ ਉੱਨੀ ਨੂੰ। ਤਾਂ ਇਹਨਾਂ ਨੇ ਤਰੀਕਾਂ ਵੀ ਨਾਲ ਦਿੱਤੀਆਂ ਹੋਈਆਂ ਨੇ। ਸਭ ਤੋਂ ਵੱਧ ਵਰਖਾ ਵਾਲਾ ਸਥਾਨ ਮਸੀਨਰਮ, ਚਿਰਾਪੂੰਜੀ ਤੋਂ ਅਠਾਰਾਂ ਕਿਲੋਮੀਟਰ ਪੱਛਮ ਵੱਲ, ਮੇਘਾਲਿਆ, ਗਿਆਰਾਂ ਸੌ ਇਕਤਾਲੀ ਸੈਂਟੀਮੀਟਰ। ਸਭ ਤੋਂ ਉੱਚਾ ਜਲ ਸੋਮਾ ਜੋਗ ਜਲ ਸੋਮਾ ਸ਼ਰਾਵਤੀ ਦਰਿਆ ਤੇ, ਜੋ ਕਰਨਾਟਕ 'ਚ ਹੈ। ਸਭ ਤੋਂ ਉੱਚਾ ਡੈਮ ਭਾਖੜਾ, ਜੋ ਸਤਲੁਜ ਦਰਿਆ ਤੇ ਹੈ, ਦੋ ਸੌ ਛੱਬੀ ਮੀਟਰ। ਸਭ ਤੋਂ ਲੰਬਾ ਡੈਮ ਹੀਰਾਕੁੰਡ, ਜੋ ਮਹਾਨਦੀ ਉੜੀਸਾ, ਅੜਤਾਲੀ ਸੌ ਮੀਟਰ ਲੰਬਾ ਅਤੇ ਇਕਾਹਠ ਮੀਟਰ ਉੱਚਾ। ਦਸਵਾਂ ਪੁਆਇੰਟ ਹੈ ਸਭ ਤੋਂ ਲੰਬੀ ਨਹਿਰ, ਇੰਦਰਾ ਗਾਂਧੀ ਨਹਿਰ ਹੈ, ਰਾਜਸਥਾਨ 'ਚ ਹੈ, ਛੇ ਸੌ ਬਾਹਠ ਕਿਲੋਮੀਟਰ। ਮੁੱਖ ਨਹਿਰ ਹੈ ਚਾਰ ਸੌ ਸਤਵੰਜਾ ਕਿਲੋਮੀਟਰ ਅਤੇ ਫੀਡਰ ਨਹਿਰ ਹੈ ਜਿਹੜੀ ਉਹ ਦੋ ਸੌ ਪੰਦਰਾਂ ਕਿਲੋਮੀਟਰ ਹੈ। ਸਭ ਤੋਂ ਵੱਡੀ ਪਠਾਰ ਦੱਖਣ ਦੀ ਪਠਾਰ ਹੈ, ਜੋ ਸੱਤ ਲੱਖ ਵਰਗ ਕਿਲੋਮੀਟਰ ਹੈ। ਸਭ ਤੋਂ ਵੱਡੀ ਗੁਫਾ ਅਮਰਨਾਥ, ਜੰਮੂ ਕਸ਼ਮੀਰ, ਪੰਜਾਹ ਮੀਟਰ ਚੌੜੀ, ਪੱਚੀ ਮੀਟਰ ਉੱਚੀ ਅਤੇ ਅਠੱਤੀ ਸੌ ਮੀਟਰ ਦੀ ਉਚਾਈ ਤੇ। ਸਭ ਤੋਂ ਵੱਡਾ ਸਮੁੰਦਰੀ ਤੱਟ ਮਰੀਨਾ ਬੀਚ, ਚੇਨਈ, ਤਾਮਿਲਨਾਡੂ 'ਚ ਹੈ, ਤੇਰਾਂ ਮੀਲ ਤੱਕ ਇਹ ਫੈਲਿਆ ਹੋਇਆ ਹੈ। ਇਹ ਸਮੁੰਦਰ ਤੱਟ ਦੀ ਦੁਨੀਆ ਦਾ ਦੂਜਾ ਲੰਬਾ ਬੀਚ ਹੈ। ਸਭ ਤੋਂ ਲੰਬੀ ਤੱਟਵਰਤੀ ਰੇਖਾ ਤਾਂ ਇਹ ਹੈ ਜੀ ਗੁਜਰਾਤ ਦੀ, ਸੋਲਾਂ ਸੌ ਕਿਲੋਮੀਟਰ, ਭਾਰਤ ਦੀ ਕੁੱਲ ਤੱਟਵਰਤੀ ਰੇਖਾ ਦਾ ਛੱਬੀ ਪ੍ਰਤੀਸ਼ਤ। ਪੰਦਰਵਾਂ ਪੁਆਇੰਟ ਹੈ ਜੀ ਕਿਰਿਆਸ਼ੀਲ ਜਵਾਲਾਮੁਖੀ, ਤਾਂ ਇਹ ਹੈ ਜੀ ਬੈਰਿਨ ਟਾਪੂ, ਅੰਡੇਮਾਨ ਤੇ ਨਿਕੋਬਾਰ ਟਾਪੂ ਅਤੇ ਇਸ ਦੀ ਕੇਂਦਰੀ ਕੋਰ ਤਿੰਨ ਸੌ ਐਮ ਉੱਚੀ ਹੈ। ਦਸ ਦਸੰਬਰ ਉੱਨੀ ਸੌ ਇਕਾਨਵੇਂ ਨੂੰ ਇਹ ਜਵਾਲਾਮੁਖੀ ਦੋ ਸਦੀਆਂ ਦੇ ਬਾਅਦ ਫਟਿਆ ਸੀਗਾ। ਸਭ ਤੋਂ ਵੱਡਾ ਸਮੁੰਦਰੀ ਟਾਪੂ ਤਾਂ ਉਹ ਹੈ ਜੀ ਅੰਡੇਮਾਨ ਤੇ ਨਿਕੋਬਾਰ ਟਾਪੂ। ਅਗਲਾ ਪੁਆਇੰਟ ਹੈ ਜੀ ਭਾਰਤ ਪ੍ਰਾਇਦੀਪੀ ਭਾਰਤ ਦਾ ਸਰਵਉੱਚ ਸਿਖਰ, ਤਾਂ ਇਹ ਹੈ ਜੀ ਅਨੀਮੁਦੀ, ਉਨੱਤੀ ਸੌ ਪੈਂਹਠ ਮੀਟਰ। ਸਭ ਤੋਂ ਲੰਬੀ ਸੁਰੰਗ ਤਾਂ ਉਹ ਹੈ ਜੀ ਜਵਾਹਰ ਟਨਲ, ਜੰਮੂ ਕਸ਼ਮੀਰ, ਇੱਕ ਸੌ ਇੱਕ ਬਟਾ ਦੋ ਕਿਲੋਮੀਟਰ। ਸਭ ਤੋਂ ਲੰਬਾ ਪੁਲ ਤਾਂ ਉਹ ਹੈ ਜੀ ਮਹਾਤਮਾ ਗਾਂਧੀ ਸੇਤੂ, ਗੰਗਾਪਟਨਾ, ਪੰਜ ਪੁਆਇੰਟ ਪੰਜ ਸੌ ਪਝੱਤਰ ਕਿਲੋਮੀਟਰ। ਸਭ ਤੋਂ ਲੰਬਾ ਡੈਲਟਾ ਤਾਂ ਸੁੰਦਰਬੰਸ ਹੈਗਾ, ਉਹ ਹੈ ਜੀ ਪੱਛਮੀ ਬੰਗਾਲ ਦੇ ਵਿੱਚ। ਸੋ ਇਹ ਸਾਰੇ ਭਾਰਤ ਦੀਆਂ ਭੂਗੋਲਿਕ ਸਿਖਰਾਂ ਨੇ ਜਿਹੜੀ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇਗੀਆਂ। ਇਸ ਤੋਂ ਇਲਾਵਾ ਅਲੱਗ-ਅਲੱਗ ਦੇਸ਼ਾਂ ਦੇ ਨਾਲ ਲੱਗਦੇ ਪ੍ਰਾਂਤਾਂ ਬਾਰੇ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੋਂ ਪਹਿਲਾਂ ਹੀ ਪਾਕਿਸਤਾਨ ਨਾਲ ਨਾਲ ਜਿਹੜੇ ਪ੍ਰਾਂਤ ਲੱਗਦੇ ਨੇ ਉਹ ਕਿਹੜੇ-ਕਿਹੜੇ ਨੇ? ਤਾਂ ਇੱਕ ਹੈ ਜੀ ਗੁਜਰਾਤ, ਰਾਜਸਥਾਨ, ਪੰਜਾਬ, ਜੰਮੂ ਅਤੇ ਕਸ਼ਮੀਰ। ਤਾਂ ਟੋਟਲ ਚਾਰ ਪ੍ਰਾਂਤ ਲੱਗਦੇ ਨੇ ਪਾਕਿਸਤਾਨ ਨਾਲ। ਅੱਗੇ ਚੀਨ ਦੀ ਸਰਹੱਦ ਨਾਲ ਲੱਗਦੇ ਪ੍ਰਾਂਤ ਕਿਹੜੇ-ਕਿਹੜੇ ਹੈ? ਜੰਮੂ ਕਸ਼ਮੀਰ ਹੈ, ਹਿਮਾਚਲ ਪ੍ਰਦੇਸ਼ ਹੈ, ਉੱਤਰਾਂਚਲ ਹੈ, ਸਿੱਕਮ ਹੈ ਅਤੇ ਅਰੁਣਾਚਲ ਪ੍ਰਦੇਸ਼। ਤਾਂ ਟੋਟਲ ਹੋ ਗਏ ਜੀ ਇਹ ਛੇ ਹੋ ਗਏ ਇਹਨਾਂ ਦੀ ਗਿਣਤੀ ਜੋ ਚੀਨ ਦੀ ਸਰਹੱਦ ਨਾਲ ਪ੍ਰਾਂਤ ਲੱਗਦੇ ਹੈ। ਤਾਂ ਅੱਗੇ ਬੰਗਲਾਦੇਸ਼ ਦੀ ਸਰਹੱਦ ਨਾਲ ਲੱਗਦੇ ਪ੍ਰਾਂਤ ਕਿਹੜੇ-ਕਿਹੜੇ ਹੈ? ਪੱਛਮੀ ਬੰਗਾਲ, ਅਸਾਮ, ਮੇਘਾਲਿਆ, ਤ੍ਰਿਪੁਰਾ ਅਤੇ ਮਿਜ਼ੋਰਮ। ਤਾਂ ਇਹਨਾਂ ਦੀ ਗਿਣਤੀ ਪੰਜ ਹੈ। ਅੱਗੇ ਸਮੁੰਦਰ ਦੇ ਕੰਢੇ ਤੇ ਸਥਿਤ ਰਾਜ ਕਿਹੜੇ-ਕਿਹੜੇ ਹੈ?
ਜਿਹਦੇ ਵਿੱਚ ਆ ਗਿਆ ਗੁਜਰਾਤ, ਮਹਾਰਾਸ਼ਟਰ, ਗੋਆ, ਕਰਨਾਟਕ, ਕੇਰਲ, ਤਾਮਿਲਨਾਡੂ, ਆਂਧਰਾ ਪ੍ਰਦੇਸ਼, ਉੜੀਸਾ ਅਤੇ ਪੱਛਮੀ ਬੰਗਾਲ। ਤਾਂ ਇਹ ਸਮੁੰਦਰ ਦੇ ਕੰਢੇ ਤੇ ਸਥਿਤ ਰਾਜ ਨੇ। ਅੱਗੇ ਸੱਤ ਭੈਣਾਂ ਕਿਹਾ ਜਾਂਦਾ ਹੈ ਅਰੁਣਾਚਲ ਪ੍ਰਦੇਸ਼, ਅਸਾਮ, ਮੇਘਾਲਿਆ, ਮਿਜ਼ੋਰਮ, ਨਾਗਾਲੈਂਡ, ਮਨੀਪੁਰਾ, ਤ੍ਰਿਪੁਰਾ। ਤਾਂ ਇਹਨਾਂ ਨੂੰ ਸੱਤ ਭੈਣਾਂ ਦਾ ਨਾਮ ਵੀ ਦਿੱਤਾ ਜਾਂਦਾ ਹੈ ਇਹਨਾਂ ਦੇਸ਼ਾਂ ਨੂੰ। ਸੋ ਇਹ ਇੰਪੋਰਟੈਂਟ ਜਾਣਕਾਰੀ ਇਹ ਵੀ ਤੁਸੀਂ ਯਾਦ ਰੱਖਣੀ ਹੈ, ਕਿਉਂਕਿ ਇਹਨਾਂ ਦੇ ਆਧਾਰ 'ਤੇ ਵੀ ਪੁੱਛਿਆ ਜਾਂਦਾ ਹੈ ਕਿ ਕਿਹੜੀ ਸਟੇਟ ਨਾਲ ਕਿਹੜੇ ਪ੍ਰਾਂਤ ਲੱਗਦੇ ਹੈਗੇ। ਸੋ ਜਿਨ੍ਹਾਂ ਨੇ ਐਡਮਿਟ ਕਾਰਡ ਡਾਊਨਲੋਡ ਨਹੀਂ ਕੀਤੇ, ਆਪਣੇ ਐਡਮਿਟ ਕਾਰਡ ਜਿਹੜੇ ਡਾਊਨਲੋਡ ਕਰ ਸਕਦੇ ਹੋ ਤੁਸੀਂ। ਬਿਲਕੁਲ ਉੱਥੇ ਜਿੱਥੇ ਪੋਸਟਾਂ ਦਾ ਨੋਟੀਫਿਕੇਸ਼ਨ ਆਇਆ ਹੋਇਆ, ਉੱਥੇ ਕਲਿੱਕ ਕਰਕੇ ਸਾਈਡ ਉੱਤੇ ਇੱਕ ਬਾਕਸ ਸ਼ੋ ਹੋਏਗਾ, ਜਿੱਥੇ ਤੁਸੀਂ ਆਪਣਾ ਐਪਲੀਕੇਸ਼ਨ ਨੰਬਰ ਜਾਂ ਰਜਿਸਟ੍ਰੇਸ਼ਨ ਨੰਬਰ ਭਰ ਕੇ ਅਤੇ ਨੀਚੇ ਆਪਣੀ ਡੇਟ ਆਫ ਬਰਥ ਭਰ ਕੇ ਐਡਮਿਟ ਕਾਰਡ ਚੈੱਕ ਕਰ ਸਕਦੇ ਹੋ। ਐਜੂਕੇਸ਼ਨ ਬੋਰਡ ਰਿਕਰੂਟਮੈਂਟ ਇਹਦੀ ਸਾਈਟ ਹੈਗੀ। ਸੋ ਇਸੇ ਤਰ੍ਹਾਂ ਤੁਹਾਨੂੰ ਜੋ ਵੀ ਦਿਨ ਬਾਕੀ ਬਚਦੇ ਹੈ, ਨਵੇਂ ਟੌਪਿਕਾਂ ਤੁਹਾਨੂੰ ਵੀਡੀਓ ਸ਼ਾਰਟ ਦੇ ਵਿੱਚ ਅਸੀਂ ਪ੍ਰੋਵਾਈਡ ਕਰਦੇ ਰਹਾਂਗੇ। ਵੀਡੀਓ ਚੰਗੀ ਲੱਗੇ, ਲਾਈਕ, ਕਮੈਂਟ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।